ਗੱਚ ਭਰਿਆ ਆ ਬਈ, ਰੋ ਰੋਣਾ ਹੀ ਆ ਰਿਹਾ, ਜਿਵੇਂ ਸਾਨੂੰ ਆਪ ਐਂ ਮਹਿਸੂਸ ਹੁੰਦਾ ਵੀ ਜਿਵੇਂ ਸਾਡਾ ਆਪਦਾ ਪਿਓ ਪਿਆ। ਜਦੋਂ ਪੁੱਤ ਨਾ ਰੋਟੀ ਖਾਵੇ ਤੇ ਪਿਓ ਨੂੰ ਭਾਜੜਾਂ ਪੈ ਜਾਂਦੀਆਂ। ਅੱਜ ਸਾਡੇ ਪਿਓ ਨੇ ਰੋਟੀ ਨਹੀਂ ਖਾਧੀ ਗੀ।
ਵੀ ਮਣਾ ਅਸੀਂ ਘਰ ਬੈਠੇ ਹਾਂ ਤੇ ਡੱਲਾ ਸਾਹਿਬ ਸਾਡੇ ਲਈ ਲੜਦੇ ਨੇ, ਵੀ ਅਸੀਂ ਘਰ ਬੈਠੇ ਕੀ ਕਰਨੇ ਆ, ਵੀ ਅੱਧੂ ਮਰ ਜਾਣਾ ਚਾਹੀਦਾ ਸਾਨੂੰ।
ਅੱਜ ਇੱਥੇ ਪਹੁੰਚੇ ਆ, ਅੱਖਾਂ 'ਚ ਮੇਰੇ ਪਾਣੀ ਆ, ਮੇਰਾ ਬੋਲਣ ਨੂੰ ਦਿਲ ਨਹੀਂ ਕਰ ਰਿਹਾ। ਅੱਜ ਸਾਡਾ ਪਿਓ ਭੁੱਖਾ ਤਿਹਾਇਆ ਪਿਆ ਸੋਲਾਂ ਦਿਨਾਂ ਤੋਂ, ਅੱਜ ਸੋਲਾਂ ਦਿਨ ਹੋ ਗਏ, ਸਰਕਾਰ ਤੇ ਕੰਨ ਤੇ ਜੂੰ ਨਹੀਂ ਸਰਕ ਰਹੀ। ਆਪਣੇ ਮੁੱਦੇ ਇਹ ਨਹੀਂ ਹੈਗੇ ਕਿਸੇ ਨੇ ਰੀਲ ਪਾਤੀ, ਉਹ ਕਿੰਨਾ ਨੱਚਦਾ ਤੇ ਉਹ ਕਿੰਨਾ ਟੱਪਦਾ, ਕਿਸੇ ਨੇ ਤੀਜਾ ਵਿਆਹ ਕਰਾ ਲਿਆ, ਕਿਸੇ ਨੇ ਚੌਥਾ ਵਿਆਹ ਕਰਾ ਲਿਆ, ਉਹ ਮੁੱਦੇ ਸਾਡੇ ਹੈ ਨਹੀਂ। ਪਿਓ ਸਾਡੇ ਮਰਨ ਨੂੰ ਮਜਬੂਰ ਹੋਏ ਪਏ ਨੇ, ਰੋਟੀ ਉਹਨਾਂ ਨੇ ਨਵਾਲਾ ਤੱਕ ਮੂੰਹ ਵਿੱਚ ਨਹੀਂ ਪਾਇਆ ਤੇ ਅੱਜ ਉਹਨਾਂ ਦੀ ਕੰਡੀਸ਼ਨ ਦੇਖੀਏ, ਤੁਹਾਨੂੰ ਪਤਾ ਲੱਗਾ ਬੋਲਿਆ ਨਹੀਂ ਜਾ ਰਿਹਾ। ਬਾਈ ਮੇਰੇ ਤਾਂ ਅੱਖਾਂ ਵਿੱਚ ਪਾਣੀ ਆ, ਰੋਣਾ ਆ ਰਿਹਾ। ਭੋਗਾਂ ਤੇ ਇਕੱਠ ਕਰਨ ਨਾਲੋਂ ਨਾ ਅੱਜ ਤੁਸੀਂ ਇੱਥੇ ਖਨੌਰੀ ਪਿੰਡ 'ਚ ਪਹੁੰਚੋ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ, ਬੇਨਤੀ ਆ ਵੀ ਇੱਕ ਵਾਰੀ ਤੁਸੀਂ ਖਨੌਰੀ ਜ਼ਰੂਰ ਪਹੁੰਚੋ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਭੁੱਖ ਹੜਤਾਲ ਅੱਜ ਸੋਲ੍ਹਵੇਂ ਦਿਨ ਦੇ ਵਿੱਚ ਤਬਦੀਲ ਹੋ ਗਈ ਹੈ, ਪਰ ਹੁਣ ਤੱਕ ਸਰਕਾਰਾਂ ਟਸ ਤੇ ਮਸ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਨਹੀਂ ਕੀਤੀ ਗਈ ਜਾਂ ਕੀਤੀ ਜਾ ਰਹੀ। ਪਰ ਜੇਕਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਦੀ ਹਾਲਤ ਦੇਖੀਏ ਤਾਂ ਉਹ ਦਿਨ ਪ੍ਰਤੀ ਦਿਨ ਡਾਊਨ ਹੁੰਦੀ ਜਾ ਰਹੀ ਹੈ। ਪਰ ਜਿਵੇਂ ਹੀ ਇਹ ਖਬਰਾਂ ਪੰਜਾਬ ਦੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਫੈਲ ਰਹੀਆਂ ਨੇ ਤਾਂ ਲੋਕਾਂ ਦੇ ਵਿੱਚ ਚਰਚਾ ਹੁੰਦੀ ਜਾ ਰਹੀ ਹੈ ਤੇ ਬਹੁਤ ਸਾਰੇ ਲੋਕ ਖਨੌਰੀ ਬਾਰਡਰ ਦੇ ਉੱਤੇ ਡੱਲੇਵਾਲ ਹੋਰਾਂ ਦੇ ਸਮਰਥਨ ਦੇ ਵਿੱਚ ਪੁੱਜ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਬਹੁਤ ਸਾਰੇ ਇੱਥੇ ਅੱਜ ਹੈ ਲੋਕ, ਤੁਸੀਂ ਵੇਖ ਸਕਦੇ ਹੋ, ਤੇ ਇਸ ਤੋਂ ਇਲਾਵਾ ਬਾਹਰ ਵੀ ਹੈਗੇ ਨੇ। ਆਪਾਂ ਕੁਝ ਵੀਰਾਂ ਨਾਲ ਗੱਲਬਾਤ ਕਰਾਂਗੇ। ਰੋਮਨ ਬਰਾੜ ਖਾਸ ਤੌਰ ਤੇ ਜ਼ੀਰਾ ਫੈਕਟਰੀ ਦੇ ਬਾਹਰ ਜਿਹੜਾ ਸ਼ਰਾਬ ਦੀ ਫੈਕਟਰੀ ਬਾਹਰ ਮੋਰਚਾ ਲੱਗਦਾ, ਉਹ ਟੀਮ ਵੀ ਪਹੁੰਚੀ ਹੈ, ਗੱਲਬਾਤ ਕਰਾਂਗੇ। ਕਿਵੇਂ ਵੇਖਦੇ ਹੋ ਬਾਈ ਜੀ, ਡੱਲੇਵਾਲ ਸਾਹਿਬ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਹੈ, ਪਰ ਸਰਕਾਰਾਂ, ਜਿਵੇਂ ਤੁਸੀਂ ਉੱਥੇ ਬੈਠੇ ਸੀ, ਤੁਸੀਂ ਤਾਂ ਫੇਰ ਪ੍ਰਸ਼ਾਦੇ ਛਕਦੇ ਸੀ, ਇਹ ਬੰਦਾ ਸਿਰਫ ਪਾਣੀ ਤੇ ਗੁਜ਼ਾਰਾ ਕਰ ਰਿਹਾ।
ਅੱਜ ਬਈ ਪਹੁੰਚੇ ਆ, ਗੱਚ ਭਰਿਆ ਆ ਬਈ, ਰੋ ਰੋਣਾ ਹੀ ਆ ਰਿਹਾ, ਜਿਵੇਂ ਸਾਨੂੰ ਆਪ ਐਂ ਮਹਿਸੂਸ ਹੁੰਦਾ ਵੀ ਜਿਵੇਂ ਸਾਡਾ ਆਪਦਾ ਪਿਓ ਪਿਆ। ਜਦੋਂ ਪੁੱਤ ਨਾ ਰੋਟੀ ਖਾਵੇ ਤੇ ਪਿਓ ਨੂੰ ਭਾਜੜਾਂ ਪੈ ਜਾਂਦੀਆਂ। ਅੱਜ ਸਾਡੇ ਪਿਓ ਨੇ ਰੋਟੀ ਨਹੀਂ ਖਾਧੀ ਗੀ। ਅੱਜ ਸਾਨੂੰ ਐਂ ਹੋਇਆ ਪਿਆ, ਇੱਕ ਅਸੀਂ ਜਰਨੈਲ ਖੋ ਰਹੇ। ਲੜਾਈ ਕਾਹਦੀ ਆ? ਲੜਾਈ ਸਾਡੀ ਜਿਹੜੀ ਚੁੱਲ੍ਹਿਆਂ ਉੱਤੇ ਪਈ ਰੋਟੀ, ਉਹਦੀ ਲੜਾਈ ਆ। ਲੜਾਈ ਤੁਹਾਡੀ ਫਸਲਾਂ ਦੀ, ਲੜਾਈ ਤੁਹਾਡੀ ਨਸਲਾਂ ਦੀ ਆ। ਅਸੀਂ ਬਾਈ ਜੀ ਅੱਜ ਇੱਥੇ ਪਹੁੰਚੇ ਹਾਂ, ਅੱਖਾਂ 'ਚ ਮੇਰੇ ਪਾਣੀ ਆ, ਮੇਰਾ ਬੋਲਣ ਨੂੰ ਦਿਲ ਨਹੀਂ ਕਰ ਰਿਹਾ। ਅੱਜ ਸਾਡਾ ਪਿਓ ਭੁੱਖਾ ਤਿਹਾਇਆ ਪਿਆ ਸੋਲਾਂ ਦਿਨਾਂ ਤੋਂ, ਅੱਜ ਸੋਲਾਂ ਦਿਨ ਹੋ ਗਏ, ਸਰਕਾਰ ਤੇ ਕੰਨ ਤੇ ਜੂੰ ਨਹੀਂ ਸਰਕ ਰਹੀ। ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬੀਆਂ ਨੂੰ ਕਹਿੰਦੇ, ਪੰਜਾਬੀਓ ਉੱਠੋ, ਉੱਠੋ। ਇਹ ਅੱਜ ਪੰਜਾਬ ਦੇ ਮੁੱਦੇ, ਇਹ ਮੁੱਦੇ ਆ, ਪੰਜਾਬ ਦੀ ਐਮਐਸਪੀ ਦੇ ਮੁੱਦੇ ਆ, ਆ ਡੱਲੇਵਾਲ ਸਾਹਿਬ ਜੀ ਬੈਠੇ ਆ, ਇਹ ਮੁੱਦੇ ਆ। ਆਪਣੇ ਮੁੱਦੇ ਇਹ ਨਹੀਂ ਹੈਗੇ ਕਿਸੇ ਨੇ ਰੀਲ ਪਾਤੀ ਉਹ ਕਿੰਨਾ ਨੱਚਦਾ ਤੇ ਉਹ ਕਿੰਨਾ ਟੱਪਦਾ, ਕਿਸੇ ਨੇ ਤੀਜਾ ਵਿਆਹ ਕਰਾ ਲਿਆ, ਕਿਸੇ ਨੇ ਚੌਥਾ ਵਿਆਹ ਕਰਾ ਲਿਆ, ਉਹ ਮੁੱਦੇ ਸਾਡੇ ਹੈ ਨਹੀਂ। ਕੋਈ ਸੋਨੂ ਸੀਤੋ ਵਾਲਾ ਮੁੱਦਾ ਸਾਡਾ ਹੈ ਨਹੀਂਗਾ, ਕੋਈ ਮੁੱਖ ਮੰਤਰੀ, ਉਹ ਮੁੱਦੇ ਸਾਡੇ ਨਹੀਂ ਹੈਗੇ। ਸਾਡੇ ਮੁੱਦੇ ਸਾਡੀ ਐਮਐਸਪੀ ਲੜਾਈ, ਇਹ ਮੁੱਦੇ ਨੇ। ਸਾਡੇ ਮੁੱਦੇ ਕਾਲੇ ਪਾਣੀ ਦੇ ਮੋਰਚੇ ਮੁੱਦੇ ਨੇ। ਸਾਡੇ ਮੁੱਦੇ ਜੀਰਾ ਸ਼ਰਾਬ ਫੈਕਟਰੀ ਨੇ ਸਾਡੇ ਪਿੰਡਾਂ 'ਚ ਘਾਣ ਕੀਤਾ, ਇਹ ਮੁੱਦੇ ਨੇ। ਉਹ ਸਾਡੀਆਂ ਤਾਂ ਫਸਲਾਂ ਦੀ ਲੜਾਈ, ਅਸੀਂ ਜੂਝਣ ਵਾਲੀ ਕੌਮ ਆ, ਜੂਝਣ ਵਾਲੀ ਕੌਮ। ਸਾਡੇ ਤੁਸੀਂ ਕਿਹਨਾਂ ਦੇ ਵਾਰਸ ਹੋ? ਤੁਸੀਂ ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਨਲੂਆ, ਸੁੱਖਾ ਸਿੰਘ, ਮਹਿਤਾਬ ਸਿੰਘ, ਦਸਮ ਪਿਤਾ ਦੇ ਪੁੱਤ ਹੋ ਤੁਸੀਂ। ਅੱਜ ਦਸਮ ਪਿਤਾ ਦੇ ਪੁੱਤ ਸੜਕਾਂ ਤੇ ਬੈਠੇ ਨੇ। ਸਾਡੇ ਪਿਓ ਸਾਡੇ ਮਰਨ ਨੂੰ ਮਜਬੂਰ ਹੋਏ ਪਏ ਨੇ। ਰੋਟੀ ਉਹਨਾਂ ਨੇ ਨਵਾਲਾ ਤੱਕ ਮੂੰਹ ਵਿੱਚ ਨਹੀਂ ਪਾਇਆ ਤੇ ਅੱਜ ਉਹਨਾਂ ਦੀ ਕੰਡੀਸ਼ਨ ਦੇਖੀਏ, ਤੁਹਾਨੂੰ ਪਤਾ ਲੱਗਾ ਬੋਲਿਆ ਵੀ ਨਹੀਂ ਜਾ ਰਿਹਾ। ਬਾਈ ਮੇਰੇ ਤਾਂ ਅੱਖਾਂ ਵਿੱਚ ਪਾਣੀ ਆ, ਰੋਣਾ ਆ ਰਿਹਾ। ਅਸੀਂ ਤਾਂ ਪੰਜਾਬ ਨੂੰ, ਪੰਜਾਬੀਓ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਭੋਗਾਂ ਤੇ ਇਕੱਠ ਕਰਨ ਨਾਲੋਂ ਨਾ ਅੱਜ ਤੁਸੀਂ ਇੱਥੇ ਖਨੌਰੀ ਪੰਚ ਪਹੁੰਚੋ, ਅੱਜ ਤੁਸੀਂ ਸ਼ੰਭੂ ਵਿੱਚ ਪਹੁੰਚੋ। ਬਾਅਦ ਚ ਸ਼ਰਧਾ ਦੇ ਫੁੱਲ ਭੇਟ ਕਰਨ ਨਾਲੋਂ ਨਾ ਅੱਜ ਤੁਸੀਂ ਪਹੁੰਚੋ। ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਤੁਹਾਡੀ ਲੜਾਈ ਲੜ ਰਹੇ ਨੇ। ਇਹਨਾਂ ਦੇ ਵੀ ਅੱਜ ਠੰਡ ਆ ਤੇ ਅੱਜ ਠੰਡ ਦੇ ਵਿੱਚ ਇਹ ਵੀ ਆਪਦੇ ਪੋਤੇ ਨਾਲ ਖੇਡ ਸਕਦੇ ਨੇ, ਇਹ ਵੀ ਪੋਤੇ ਨਾਲ ਆਪਦੇ ਰਜਾਈ 'ਚ ਬੈਠ ਸਕਦੇ ਨੇ, ਅੱਜ ਨਿੱਘ ਮਾਣ ਸਕਦੇ ਨੇ। ਤੇ ਪਰ ਇਹ ਅੱਜ ਸੜਕਾਂ ਤੇ ਬੈਠੇ ਨੇ, ਇਹ ਤੁਹਾਡੇ ਕਰਕੇ ਬੈਠੇ ਨੇ। ਉੱਠੋ ਪੰਜਾਬੀਓ।
ਪਰ ਰੋਮਨ, ਸਾਡੇ ਚੋਂ ਹੀ ਆਵਾਜ਼ਾਂ ਨੇ, ਸਾਡੇ ਹੀ ਭਰਾ ਨੇ, ਉਹ ਵੀ ਪੰਜਾਬ ਦੇ ਹੀ ਨੇ। ਬਹੁਤ ਸਾਰੀਆਂ ਪੋਸਟਾਂ ਇਹ ਵੀ ਪੈ ਰਹੀਆਂ ਵੀ ਖਨੌਰੀ ਨਾ ਭੁੱਲ ਕੇ ਚੱਲ ਜਿਓ, ਇਹ ਤਾਂ ਜਜ਼ਬਾਤੀ ਹੋ ਕੇ ਬੈਠੇ ਆ ਸਾਰੇ, ਪਰ ਇਹਨਾਂ ਨੇ ਮਾਮਾ ਦੇ ਪੁੱਤ ਮਰਾ ਦੇਣੇ, ਕਹਿੰਦੇ ਪਹਿਲਾਂ ਵੀ ਮਰਵਾ ਲਿਆ ਇੱਕ।
ਬਈ I T cell ਆ, ਸਰਕਾਰਾਂ ਦੇ I T cell, ਉਹਨਾਂ ਨੇ ਬੋਲੀ ਜਾਣਾ। ਜਿਨ੍ਹਾਂ ਨੂੰ ਕੋਈ ਕਿਸੇ ਚੀਜ਼ ਦਾ ਨਹੀਂ ਪਤਾ, ਜਿਨ੍ਹਾਂ ਨੇ ਵੀਡੀਓ ਸਕਰੋਲ ਕਰਕੇ ਲੰਘਦੇ ਨਹੀਂ, ਅਗਲਾ ਕਹਿੰਦਾ ਯਾਰ ਅਸੀਂ ਕੀ ਲੈਣਾ, ਆਪਾਂ ਕੀ ਲੈਣਾ। ਸਾਨੂੰ ਵੀ ਬਈ ਸਾਨੂੰ ਜੇ ਜੀਰਾ ਸ਼ਰਾਬ ਫੈਕਟਰੀ ਦੇ ਵਿੱਚ ਸਾਰੇ ਪੰਜਾਬ ਸਾਡਾ ਉੱਤੇ ਉੱਭੜ ਕੇ ਆਇਆ, ਸਾਰੀਆਂ ਜਥੇਬੰਦੀਆਂ ਉੱਭੜ ਕੇ ਆਈਆਂ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਅਸੀਂ ਇੱਕ ਫੋਨ ਕਰਨੇ ਨੇ, ਕਹਿਣਾ ਪੁੱਤ ਮੈਂ ਆਇਆ, ਸਾਡੀ ਜਥੇਬੰਦੀ ਆ ਗਈ, ਤੁਸੀਂ ਫਿਕਰ ਨਾ ਕਰੋ। ਉੱਥੇ ਆਣ ਕੇ ਇਹਨਾਂ ਨੇ ਡਾਂਗ ਚਲਾਈ, ਉੱਥੇ ਆਣ ਕੇ ਸਾਡਾ ਸਾਥ ਦਿੱਤਾ ਤੇ ਅੱਜ ਸਾਡਾ ਫਰਜ਼ ਬਣਦਾ। ਇਹ ਜਜ਼ਬਾਤੀ ਨਹੀਂ ਬੈਠੇਗੇ, ਇਹ ਆਪਣੀਆਂ ਫਸਲਾਂ ਦੀ ਲੜਾਈ ਵਾਸਤੇ, ਆਪਣੀ ਨਸਲਾਂ ਦੀ ਲੜਾਈ ਵਾਸਤੇ, ਜਿਹੜੀ ਤੁਹਾਡੀ ਚੁੱਲ੍ਹੇ ਤੇ ਪਈ ਰੋਟੀ ਆ ਉਸੇ ਵਾਸਤੇ ਬੈਠੇ ਨੇ। ਜਿਹੜੀ ਤੁਹਾਡੀ ਚੁੱਲ੍ਹੇ ਦੇ ਉੱਤੇ ਰੋਟੀ ਨਹੀਂ ਰਹਿਣੀ ਪੰਜਾਬੀਓ, ਤੁਸੀਂ ਤੁਸੀਂ ਤਰਸੋਗੇ ਜੇ ਤੁਸੀਂ ਅੱਜ ਸਾਥ ਨਹੀਂ ਦਿੱਤਾ। ਤੁਸੀਂ ਕਹੋਗੇ ਯਾਰ ਅਸੀਂ, ਤੁਸੀਂ ਅੱਜ ਉਹ ਉੱਠੋ, ਤੁਸੀਂ ਉਹਨਾਂ ਵਿੱਚ ਨਾ ਹੋਇਓ ਵੀ ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਤੇ ਹਾ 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 ਹੱਥੇ ਬਸ ਵੀ ਆਪਾਂ ਕੀ ਲੈਣਾ। ਤੁਸੀਂ ਉਹਨਾਂ ਵਿੱਚ ਆਓ ਵੀ ਹਾਂ ਯਾਰ ਸਾਡਾ ਕੋਈ ਜਰਨੈਲ ਸੜਕ ਤੇ ਪਿਆ ਤੇ ਅਸੀਂ ਉਹਦਾ ਸਾਥ ਦਈਏ, ਉੱਥੇ ਖਨੌਰੀ ਦੇ ਵਿੱਚ ਪਹੁੰਚੀਏ। ਅੱਜ ਮਿਸਲ ਸਤਲੁਜ ਵੱਲੋਂ ਬਹੁਤ ਵੱਡਾ ਜਥਾ ਆਇਆ, ਸਾਰੇ ਆਏ ਨੇ। ਅਸੀਂ ਵੀ ਜੀਰਾ ਸ਼ਰਾਬ ਫੈਕਟਰੀ ਵੱਲੋਂ ਅੱਜ ਹਾਜ਼ਰੀ ਲਵਾਈ, ਆਪਣਾ ਫਰਜ਼ ਸਮਝ ਕੇ ਆਏ ਹਾਂ। ਅਸੀਂ ਕਿਸੇ ਤੇ ਕੋਈ ਅਹਿਸਾਨ ਨਹੀਂ, ਸਾਡੇ ਤੇ ਇਹਨਾਂ ਦੇ ਬਹੁਤ ਅਹਿਸਾਨ ਨੇ, ਸਾਡੇ ਤੇ ਇਹ ਇਹ ਜਥੇਬੰਦੀ ਦੇ ਇਹ ਸਾਰੇ ਹੀ ਆਗੂਆਂ ਦੇ ਸਾਡੇ ਤੇ ਬਹੁਤ ਅਹਿਸਾਨ ਨੇ। ਅਸੀਂ ਆਪਦਾ ਕੋਈ ਤਿਲ ਫੁੱਲ ਇੱਥੇ ਭੇਟ ਕਰਨ ਆਏ ਹਾਂ, ਅੱਜ ਹਾਜ਼ਰੀ ਲਵਾਉਣ ਆਏ ਹਾਂ। ਤੇ ਅਸੀਂ ਬਈ ਲਾਸਟ ਦੇ ਵਿੱਚ ਮੈਂ ਤਾਂ ਪੰਜਾਬੀਆਂ ਨੂੰ, ਪੰਜਾਬ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ, ਨਿੱਕੇ ਨਿੱਕੇ ਬੱਚੇ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ, ਬੇਨਤੀ ਆ ਵੀ ਇੱਕ ਵਾਰੀ ਤੁਸੀਂ ਖਨੌਰੀ ਜ਼ਰੂਰ ਪਹੁੰਚੋ, ਜ਼ਰੂਰ ਪਹੁੰਚੋ ਖਨੌਰੀ, ਆਣ ਕੇ ਦੇਖੋ ਤੁਹਾਡਾ ਬੁੱਢਾ ਜਰਨੈਲ ਸ਼ੇਰ ਸਾਡਾ, ਉਹ ਇੱਕ ਭੁੱਖ ਹੜਤਾਲ ਤੇ ਆ, ਕਿਹਦੇ ਵਰਗੇ? ਉਹ ਤੁਹਾਡੇ ਕਰਕੇ ਇੱਥੇ ਬੈਠਾ ਜੀ।
ਸੋ ਬਿਲਕੁਲ ਜੀ, ਅ, ਬਹੁਤ ਸਾਰੇ ਅਜਿਹੇ ਵੀ ਨੇ ਸਾਡੇ ਅ, ਜਿਨ੍ਹਾਂ ਨੇ ਸਿਰਫ ਇਹ ਗੱਲ ਕਹੀ ਆ, ਮੈਂ ਇੱਥੇ ਖੜੇ ਸੀ, ਅਸੀਂ ਡੱਲੇਵਾਲ ਸਾਹਿਬ ਨੂੰ ਡਾਕਟਰ ਚੈੱਕ ਕਰ ਰਹੇ ਸੀਗੇ, ਜਿਹੜੇ ਇਹ ਵੀ ਕਹਿ ਰਹੇ ਆ ਵਿਦੇਸ਼ਾਂ ਤੋਂ ਕੋਈ ਆ ਰਿਹਾ ਵੀ ਆਪਾਂ ਸਿਰਫ ਡੱਲੇਵਾਲ ਸਾਹਿਬ ਨੂੰ ਇੱਕ ਅੱਖ ਦੇ ਨਾਲ ਅ, ਵੇਖਣਾ ਚਾਹੁੰਦੇ ਆ, ਦਰਸ਼ਨ ਕਰਨ ਆਏ ਆ। ਸੋ ਗੱਲਬਾਤ ਕਰਦੇ ਉਹਨਾਂ ਵਿੱਚੋਂ ਇਹ ਸਰਦਾਰ ਜੀ ਸੀਗੇ, ਤੁਸੀਂ ਗੱਲ ਕੀਤੀ ਹੈ ਜੀ, ਕਹੀ ਹੈ ਵੀ ਮੈਂ ਦਰਸ਼ਨ ਕਰਨ ਆਇਆ, ਕਾਰਨ ਕੀ?
ਅਸੀਂ ਜੀ ਕਾਰਨ ਪਹਿਲਾਂ ਮੈਂ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡੱਲਾ ਸਾਹਿਬ ਦੇ ਕਿਸਾਨੀ ਨਾਲ ਬੜੇ ਚਿਰ ਦੇ ਜੁੜੇ ਹਾਂ, ਪਰ ਜਦੋਂ ਡੱਲਾ ਸਾਹਿਬ ਦੇ ਪੋਤਰੇ ਦੇ ਬਿਆਨ ਵੇਖੇ ਤੇ ਮੇਰਾ ਆਪਣਾ ਪੋਤਰਾ ਸੀ ਸਵੇਰੇ, ਉਹ ਵੀ ਨੌ ਸਾਲ ਦਾ।
ਜੀ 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 ਜੀ
ਜਦੋਂ ਮੇਰੇ ਤੋਂ ਉਹਨੇ ਅੱਠ ਸੌ ਦੀ ਡੋਰ ਮੰਗੀ ਤੇ ਮੈਂ ਡੋਰ ਲੈ ਕੇ ਦਿੱਤੀ, ਮੈਨੂੰ ਇਹ ਪੋਤਰਾ ਯਾਦ ਆ ਗਿਆ ਡੱਲਾ ਸਾਹਿਬ, ਮੇਰੀਆਂ ਟਾਹੀਂ ਨਿਕਲ ਗਈਆਂ ਵੀ ਮਣਾ ਅਸੀਂ ਘਰ ਬੈਠੇ ਤੇ ਡੱਲਾ ਸਾਹਿਬ ਸਾਡੇ ਲਈ ਲੜਦੇ ਨੇ ਪਏ, ਸਾਡੇ ਕਿਸਾਨਾਂ ਲਈ ਲੜਦੇ ਨੇ ਪਏ, ਸਾਡੇ ਗਰੀਬਾਂ ਲਈ ਲੜਦੇ ਨੇ ਪਏ, ਵੀ ਅਸੀਂ ਘਰ ਬੈਠੇ ਕੀ ਕਰਨੇ ਆ, ਵੀ ਅੱਧੂ ਮਰ ਜਾਣਾ ਚਾਹੀਦਾ ਸਾਨੂੰ। ਵੀ ਸਾਨੂੰ ਮੈਂ ਤੇ ਇਹ ਵੀ ਅਪੀਲ ਕਰਦਾ ਵੀ ਜਿੰਨੀ ਸਿੱਖ ਕੌਮ ਹੈ ਇੱਕ ਹੋ ਜੋ, ਜਿੰਨੇ ਕਿਸਾਨ ਹੋ, ਕੋਈ ਪਾਰਟੀ ਨਾ ਹੋਵੇ, ਜਿਹੜੇ ਇਹੋ ਜਿਹੇ ਸੂਰਮੇ ਯੋਧੇ ਨੇ ਇਹਨਾਂ ਦੇ ਦਰਸ਼ਨ ਕਰੀਏ, ਇਹਨਾਂ ਦੇ ਮਗਰ ਲੱਗੀਏ। ਇਹਨਾਂ ਨੇ ਸਾਨੂੰ ਲੈ ਕੇ ਦੇਣਾ, ਅਸੀਂ ਇਹਨਾਂ ਦੀ ਫੌਜ ਆ, ਇਹ ਸਾਡੇ ਜਰਨੈਲ ਨੇ। ਜੇ ਜਰਨੈਲ ਨੂੰ ਕੁਝ ਹੋ ਗਿਆ, ਕਿਹਾ ਸੀ ਨਾ ਮਹਾਰਾਜਾ ਰਣਜੀਤ ਸਿੰਘ ਜੋ ਸ਼ਹੀਦ ਹੋ ਗਿਆ ਸੀ, ਕਹਿੰਦਾ ਉਹ ਵਾਰਿਸ ਸ਼ਾਹ ਓਏ ਫੌਜਾਂ ਹਾਰੀਆਂ ਨਹੀਂ, ਜਿਹੜੀਆਂ ਸਿੰਘਾਂ ਨੇ ਤਲਵਾਰਾਂ ਮਾਰੀਆਂ ਨਹੀਂ, ਪੈਂਦਾ ਮੁੱਲ ਜਿਹੜੀਆਂ ਸਿੰਘਾਂ ਤਲਵਾਰਾਂ ਮਾਰੀਆਂ ਨਹੀਂ। ਜਦੋਂ ਮਹਾਰਾਜਾ ਰਣਜੀਤ ਸਿੰਘ ਸ਼ਹੀਦ ਹੋ ਗਏ ਹਨ ਤੇ ਫਿਰ ਉਹ ਧਿਆਨ ਸਿੰਘ ਡੋਗਰੇ ਨੇ ਗਦਾਰੀ ਕੀਤੀ ਸੀ ਨਾ। ਆਪਾਂ ਗਦਾਰੀ ਨਾ ਕਰੀਏ, ਚਾਹੇ ਕੋਈ ਮੋਨਾ ਚਾਹੇ ਕੋਈ ਜੁੱਜਾ, ਸਾਰੇ ਰਲ ਕੇ ਆਪਾਂ ਜੋ ਕੁਝ ਵੀ ਚਾਹੀਦਾ ਪੁੱਜਦਾ, ਜੋ ਸਮਾਨ ਚਾਹੀਦਾ, ਜੋ ਚੀਜ਼ ਚਾਹੀਦੀ ਏ, ਜੋ ਡੱਲੇ ਸਾਹਿਬ ਹੁਕਮ ਲਾਉਂਦੇ ਨੇ, ਚਾਹੇ ਅਸੀਂ ਕਿਸੇ ਪਾਰਟੀ ਨਾਲ ਜੁੜੇ ਹਾਂ ਚਾਹੇ ਕਿਸੇ ਨਾਲ ਨਹੀਂ, ਅਸੀਂ ਆਉਣਾ ਸਾਡਾ ਧਰਮ ਏ। ਸਾਡੀਆਂ ਆਂਦਰਾਂ ਲੂੰਦੀਆਂ ਪਈਆਂ ਸਣੇ ਜਨਾਨੀਆਂ ਬੰਦੇ ਘਰਾਂ 'ਚ ਉਦਾਸ ਨੇ, ਬਹੁਤ ਜ਼ਿਆਦਾ ਉਦਾਸ ਨੇ।
ਦਸਾਂ ਪਿੰਡਾਂ ਜਾ ਕੇ ਆਏ ਹਾਂ ਅਸੀਂ, ਘੱਟ ਤੋਂ ਘੱਟ ਅਸੀਂ ਟੈਂਠਲ ਤੋਂ ਆਏ ਹਾਂ, ਸਮਾਣੇ ਦੇ ਕੋਲ ਪਿਆਰਾ ਸਿੰਘ ਪ੍ਰਧਾਨ। ਅਸੀਂ ਘੱਟ ਤੋਂ ਘੱਟ ਹੁਣ ਸਵੇਰੇ ਦਸਾਂ ਪਿੰਡਾਂ ਜਾ ਕੇ ਆਏ ਵੀ ਸਾਰੇ ਪਿੰਡਾਂ ਵਾਲੇ ਜਾਗੋ ਭਾਈ, ਉੱਠੋ, ਆਓ ਉੱਥੇ ਪਹੁੰਚੋ। ਇਹ ਨਾ ਹੋਵੇ ਬਾਅਦ ਦੇ ਵਿੱਚ ਤੇ ਕੋਈ ਆਉਣ ਦਾ ਫਾਇਦਾ ਨਹੀਂ। ਅੱਜ ਸਮਾਂ ਹੈ, ਅੱਜ ਸਾਡੇ ਜਰਨੈਲ ਬੈਠੇ ਨੇ, ਜਰਨੈਲਾਂ ਦੇ ਨਾਲ ਆਉਣਾ ਤੇ ਇਹਨਾਂ ਦਾ ਪਤਾ ਲੈਣਾ, ਤੇ ਇੱਕ ਇੱਥੇ ਆਣ ਕੇ ਮੋਰਚੇ ਦੇ ਵਿੱਚ ਇਹ ਨਾ ਹੋਵੇ ਕੋਈ ਗੱਲ ਕੋਈ ਕਰਦਾ ਤੇ ਕੋਈ ਘੜੀ ਨੂੰ ਮੂਵੀ ਕੋਈ ਪਾਉਂਦਾ, ਕਿਸੇ ਮੂਵੀ ਦੀ ਲੋੜ ਨਹੀਂ। ਇਹਨਾਂ ਦੇ ਨਾਲ ਇੱਕ ਮੁੱਠ ਹੋ ਕੇ ਤੁਰੀਏ ਤੇ ਜਿਸ ਤਰ੍ਹਾਂ ਇਹ ਪਹਿਰਾ ਸਾਨੂੰ ਕਹਿੰਦੇ ਨੇ ਵੀ ਇਹ ਪਹਿਰੇ ਤੇ ਤੁਰਨਾ, ਉਸ ਪਹਿਰੇ ਤੇ ਆਪਾਂ ਚੱਲ ਕੇ ਤੇ ਆਪਣਾ ਜਿਹੜਾ ਸਾਡਾ ਗੌਰਮੈਂਟ ਦੇ ਨਾਲ ਸਾਨੂੰ ਅਜੇ ਤੱਕ ਸਾਡੀ ਗੌਰਮੈਂਟ ਸੁਣਦੀ ਨਹੀਂ, ਉਸ ਵਾਸਤੇ ਅਸੀਂ ਪੂਰਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ। ਤਾਂ ਸਿੰਘ ਸਾਹਿਬ ਵੀ ਆਏ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਤੋਂ ਵਿਸ਼ੇਸ਼ ਤੌਰ ਤੇ ਤੁਸੀਂ ਇੱਥੇ ਆਏ। ਬਹੁਤ ਸਾਰੇ, ਮੈਂ ਤੁਹਾਡੇ ਨਾਲ ਧਾਰਮਿਕ ਦੇ ਤੌਰ ਤੇ ਗੱਲ ਕਰਦਾ, ਪ੍ਰਚਾਰ ਕਰਦੇ ਹੋ ਤੁਸੀਂ, ਇਹ ਦਲੀਲਾਂ ਦਿੱਤੀਆਂ ਜਾ ਰਹੀਆਂ ਵੀ ਉੱਥੇ ਨਾ ਜਾਇਓ ਜੀ, ਅੰਨ ਛੱਡਣਾ ਇੱਕ ਪਖੰਡ ਹੈ, ਵੀ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਹੈ ਵੀ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਆਪ ਨੂੰ ਵੀ ਸਿੰਘ ਕਹਾਉਂਦੇ ਆ ਜੀ ਤੇ ਬੈਠਦੇ ਜੀ ਇਹ ਹੜਤਾਲਾਂ ਦੇ ਉੱਤੇ, ਉਹਦਾ ਕੀ ਜਵਾਬ ਹੈ ਜੀ?
ਅਸਲ ਅ, ਥਲੀ ਸਾਹਿਬ, ਤੁਸੀਂ ਵੀ ਇਸ ਚੀਜ਼ ਬਾਰੇ ਭਲੀ ਭਾਂਤ ਜਾਣਦੇ ਹੋ ਵੀ ਕਿਹਦਾ ਜੀਅ ਕਰਦਾ ਭੁੱਖੇ ਰਹਿਣ ਨੂੰ। ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਗੁਆਂਢੀ ਆ, ਮੇਰੇ ਪਿੰਡ ਤੋਂ ਕੋਈ ਦੋ ਤਿੰਨ ਕਿਲੋਮੀਟਰ ਵਾਟ ਆ ਉਹਨਾਂ ਦਾ ਪਿੰਡ ਆ, ਤੇ ਇਹਨਾਂ ਦਾ ਸਾਰੀ ਜਿਹੜੀ ਜ਼ਿੰਦਗੀ ਹੈ ਉਹ ਸੰਘਰਸ਼ ਦੇ ਵਿੱਚ ਹੀ ਲੰਘੀ ਆ।
ਜੀ।
ਕਿਸਾਨੀ ਅੰਦੋਲਨ, ਜਦੋਂ ਵੀ ਕਿਤੇ ਕਿਸਾਨਾਂ ਦੇ ਨਾਲ ਧੱਕਾ ਹੁੰਦਾ, ਉਹ ਲੰਬੇ ਸਮੇਂ ਤੋਂ ਸਾਰਾ ਜਦ ਤੱਕ ਮੈਂ ਦੇਖਦਾ ਇਹਨਾਂ ਦੀ ਸਾਰਾ ਜ਼ਿਆਦਾ ਸਮਾਂ ਇੱਧਰ ਲੰਘ ਗਿਆ।
ਜੀ।
ਆਪ ਉਹਨਾਂ ਦਾ ਬੇਟਾ, ਪਰਿਵਾਰ, ਪਿੱਛੇ ਜੇ ਉਹ ਜਦੋਂ ਉਹਨਾਂ ਨੇ ਸੰਘਰਸ਼ ਦੇ ਦੌਰਾਨ ਵੀ ਉਹਨਾਂ ਦੀ ਧਰਮ ਪਤਨੀ ਵੀ ਚੜ੍ਹਾਈ ਕਰ ਗਈ। ਉਹਨਾਂ ਨੇ ਆਪਣੀ ਜ਼ਿੰਦਗੀ ਸਾਰੀ ਇਸੇ ਕਿਸਾਨੀ ਅੰਦੋਲਨ ਤੇ ਲਾਤੀ, ਸੰਘਰਸ਼ ਦੇ ਵਿੱਚ ਲਾਤੀ ਹੈ।
ਜੀ
ਪਰ ਮੈਂ ਜਿਹੜੇ ਚਲੋ ਗੁਰਮਤਿ ਦੇ ਅਨੁਕੂਲ ਅੰਨ ਛੱਡਣਾ ਮੈਂ ਮੰਨਦਾ ਨਹੀਂ, ਪਰ ਉਹ ਜਦੋਂ ਕੋਈ ਹੋਰ ਕੋਈ ਉਹਨਾਂ ਕੋਲ ਹੱਲ ਨਹੀਂ, ਕੋਈ ਰਸਤਾ ਨਹੀਂ, ਮਜਬੂਰ ਨਹੀਂ ਇਹ ਕਰਨਾ ਪਿਆ। ਫਿਰ ਕੱਲ੍ਹ ਨੂੰ ਤਾਂ ਜਦੋਂ ਆਮ ਆਪਾਂ ਸਿੱਖ ਕੌਮ ਦੀ ਗੱਲ ਕਰਦੇ ਹਾਂ, ਧਰਨਿਆਂ ਦੀ ਗੱਲ ਹੁੰਦੀ ਆ, ਪਰ ਇਹ ਸਾਡੀਆਂ ਜਦੋਂ ਮਜਬੂਰੀਆਂ, ਜਦੋਂ ਇਹ ਸਰਕਾਰਾਂ, ਬੋਲੀਆਂ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ ਤੇ ਮਜਬੂਰਨ ਹੋ ਇਹ ਧਰਨੇ, ਮੁਜ਼ਾਹਰੇ, ਭੁੱਖ ਹੜਤਾਲ ਕਰਨਾ ਪੈਂਦਾ ਜਦੋਂ ਦੂਜੇ ਰਸਤੇ ਬੰਦ ਹੋ ਜਾਂਦੇ ਆ।
ਜੀ ਜੀ
ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਜਿੰਨੇ ਵੀ ਕਿਸਾਨ ਆ, ਮਜ਼ਦੂਰ ਆ, ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਆਪਣੀਆਂ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਦੇ ਅੰਦਰ ਕੋਈ ਮਾੜੇ ਮੋਟੇ ਕੋਈ ਗਿਲੇ ਸ਼ਿਕਵੇ ਹੁੰਦੇ ਆ, ਉਹ ਭੁਲਾ ਕੇ ਸਰਦਾਰ ਜਗਦੀਸ਼ ਸਿੰਘ ਜਗਜੀਤ ਸਿੰਘ ਜੀ ਡੱਲੇ ਵਾਲੇ ਉਹਨਾਂ ਦੇ ਨਾਲ ਸਾਥ ਦਿਓ, ਸਹਿਯੋਗ ਦਿਓ ਤੇ ਮੋਰਚੇ ਦੇ ਵਿੱਚ ਪਹੁੰਚੋ। ਭੁੱਖੇ ਰਹਿਣਾ ਤੁਸੀਂ ਵੇਖ ਲਓ, ਆਪਾਂ ਸੁਬਾਹ ਰੋਟੀ ਖਾਂਦੇ ਹਾਂ, ਦੁਪਹਿਰੇ ਖਾਂਦੇ ਹਾਂ, ਸ਼ਾਮ ਨੂੰ ਖਾਂਦੇ ਹਾਂ, ਪਰਿਵਾਰਾਂ ਵਾਲੇ, ਬੱਚਿਆਂ ਵਾਲੇ, ਹੈ ਨਾ। ਬਾਕੀ ਵੈਸੇ ਵੀ ਉਹ ਕੈਂਸਰ ਦੇ ਮਰੀਜ਼ ਹੈ ਤੇ ਉਹ ਲੰਬੇ ਸਮੇਂ ਤੋਂ ਛੱਬੀ ਤਰੀਕ ਤੋਂ ਭੁੱਖ ਹੜਤਾਲ ਤੇ ਅੱਜ ਗਿਆਰਾਂ ਤਰੀਕ ਹੋ ਗਈ ਹੈ। ਇੰਨਾ ਲੰਬਾ ਸਮਾਂ ਭੁੱਖੇ ਰਹਿਣਾ ਤੇ ਇਹ ਬਹੁਤ ਵੱਡੀ ਗੱਲ ਹੈ। ਤੇ ਇਸ ਕਰਕੇ ਵੀ ਜਿੰਨੇ ਵੀ ਪੰਜਾਬ ਦੇ ਕਿਸਾਨ ਆ, ਮਜ਼ਦੂਰ ਆ, ਉਹ ਵਹੀਰਾ ਕੱਤੋ ਤੇ ਇੱਥੇ ਖਨੌਰੀ ਬਾਰਡਰ ਤੇ ਪਹੁੰਚਣ, ਤਾਂ ਤੇ ਜੋ ਕਿ ਉਹਨਾਂ ਦਾ ਕੋਈ ਨਿੱਜੀ ਸਵਾਰਥ ਤੇ ਕੋਈ ਹੈ ਨਹੀਂਗਾ।
ਤੇ ਬਹੁਤ ਸਾਰੇ ਇਹ ਵੀ ਅੱਜ ਗੱਲ ਆਉਂਦੀ ਵੀ ਉਹ ਕਹਿੰਦੇ ਜੀ ਇਹ ਤਾਂ ਕਿਸਾਨਾਂ ਦਾ ਮਸਲਾ, ਬਹੁਤ ਸਾਰੇ ਜਿਹੜੇ ਸਮਾਜ ਸੇਵੀ ਨੇ ਉਹ ਉਹਨਾਂ ਨੇ ਇੱਥੇ ਆਉਣਾ ਤਾਂ ਕੀ ਆ, ਪੋਸਟ ਵੀ ਨਹੀਂ ਪਾ ਰਹੇ। ਬਹੁਤ ਸਾਰੇ ਕਥਾਵਾਚਕ ਵੀ ਇਸ ਚੀਜ਼ ਨੂੰ ਦੇਖਦੇ ਵੀ ਇਹ ਸਾਡਾ ਨਹੀਂ ਹੈਗਾ ਮਸਲਾ। ਤਾਂ ਤੁਸੀਂ ਇੱਥੇ ਆਏ ਹੋ ਬਤੌਰ ਇੱਕ ਪ੍ਰਚਾਰਕ ਦੇ ਤੌਰ ਤੇ ਜਾਂ ਕਿਸਾਨ ਦੇ ਤੌਰ ਤੇ, ਕਿਉਂਕਿ ਇਹ ਮੰਨਿਆ ਜਾਂਦਾ ਜੀ ਤਾਂ ਕਿਸਾਨਾਂ ਦਾ, ਤਾਂ ਬਹੁਤ ਸਾਰੇ ਪ੍ਰਚਾਰਕ ਤਾਂ ਨਹੀਂ ਬੋਲ ਰਹੇ ਜੀ।
ਥਲੀ ਸਾਹਿਬ, ਜਿਹੜਾ ਅਸਲ ਵਿੱਚ ਜਿਹੜਾ ਪੰਜਾਬ ਆ ਤੇ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਇਹ ਜਿਹੜਾ ਸੂਬਾ, ਇਹ ਕਿਸਾਨੀ ਤੇ ਹੀ ਨਿਰਭਰ ਆ। ਕਿ ਇੱਕ ਸਾਡੇ ਉੱਥੇ ਪਿੰਡ ਨੰਬਰਦਾਰ ਜੀ ਹੁੰਦੇ ਸੀ, ਉਹ ਗੱਲ ਕਹਿੰਦੇ ਹੁੰਦੇ ਸੀਗੇ, ਉਹ ਕਹਿੰਦੇ ਜੇ ਮੱਝ ਮਰ ਗਈ ਤੇ ਚੰਮ ਜੂਆਂ ਆਪੇ ਮਰ ਜਾਣਗੀਆਂ। ਜੇ ਪੰਜਾਬ ਦਾ ਕਿਸਾਨ ਮਰਦਾ ਏ ਤੇ ਦੂਜਾ ਉਹਦੇ ਨਾਲ ਮਜ਼ਦੂਰ ਆ, ਦੁਕਾਨਦਾਰ ਆ, ਕੋਈ ਵੀ ਆ, ਮਤਲਬ ਜਿੰਨੇ ਵੀ ਅਦਾਰੇ ਆ, ਉਹ ਸਭ ਤੇ ਅਸਰ ਪੈਣਾ ਇਹਦਾ। ਇਸ ਕਰਕੇ ਇਹ ਗੱਲ ਨਾ ਭੁੱਲੋ ਕਿ ਇਕੱਲਾ ਜੀ ਕਿਸਾਨਾਂ ਦਾ ਮਸਲਾ ਏ, ਕਿਸਾਨੀ ਦੇ ਨਾਲ ਹੀ ਸਾਰਾ ਜਿੰਨਾ ਵੀ ਇਹ ਪੰਜਾਬ ਆ, ਜੋ ਵੀ ਹੈ, ਮਜ਼ਦੂਰ ਆ, ਦੁਕਾਨਦਾਰ ਆ, ਸਾਰਾ ਕੁਝ ਚੱਲਦਾ। ਧਾਰਮਿਕ ਗੁਰੂ ਘਰ ਜਿਹੜੇ ਅਸਥਾਨ ਆ, ਉਹ ਵੀ ਤਾਂ ਅਸੀਂ ਸਿੱਖ ਹੀ ਆ ਨਾ। ਜੇ ਸਿੱਖਾਂ ਦੇ ਘਰ ਦਾਣੇ ਹੋਣਗੇ, ਸਿੱਖ ਖੁਸ਼ਹਾਲ ਹੋਣਗੇ, ਸਾਡੇ ਗੁਰੂ ਘਰ ਸਾਡਾ ਪ੍ਰਚਾਰ ਪ੍ਰਸਾਰ ਚੱਲੇਗਾ। ਇਹ ਗੱਲ ਨਾ ਭੁੱਲੋ ਸਾਨੂੰ, ਮਤਲਬ ਕਿ ਸਾਰਾ ਕੁਝ ਸਾਡਾ ਢਾਂਚਾ ਜਿਹੜਾ
ਸਾਨੂੰ ਤਾਂ ਵੈਸੇ ਵੀ ਜ਼ੁਲਮ ਦੇ ਖਿਲਾਫ ਡਟਣ ਲਈ ਗੁਰੂ ਸਾਹਿਬ ਨੇ ਕਿਹਾ, ਸਾਡਾ ਸੰਬੰਧ ਹੋਵੇ ਉਸ ਚੀਜ਼ ਨਾਲ ਨਾ ਹੋਵੇ ਜੀ।
ਹਾਂ ਨਾ ਹੋਵੇ। ਵੇਖੋ, ਇਹ ਤਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਉਹ ਹਮੇਸ਼ਾ ਹੀ ਮਲਕ ਭਾਗੋਂ ਦਾ ਉਹਨਾਂ ਨੇ ਵਿਰੋਧ ਕੀਤਾ ਹੈ ਤੇ ਭਾਈ ਲਾਲੋ ਸਿੱਖ ਦੇ ਘਰ ਜਾ ਕੇ ਰਹੇ ਆ। ਤੇ ਇਹ ਤਾਂ ਸਾਨੂੰ ਗੁਰੂ ਸਾਹਿਬ ਵੱਲੋਂ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਪੜ੍ਹ ਲਓ ਤੁਸੀਂ, ਰਬਾਬ ਤੋਂ ਨਗਾਰੇ ਤੱਕ ਜਿਹੜੀ ਕਹਾਣੀ ਹੈ, ਉਹਦੇ ਵਿੱਚ ਮਹਾਰਾਜ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਜਿੱਥੇ ਵੀ ਕਿਤੇ ਜ਼ੁਲਮ ਹੁੰਦਾ ਹੈ, ਕਿਸੇ ਨਾਲ ਧੱਕਾ ਹੁੰਦਾ, ਕਿ ਅਸੀਂ ਉਹਦਾ ਵਿਰੋਧ ਕਰੀਏ ਤੇ ਮਜ਼ਲੂਮ ਦੀ ਰੱਖਿਆ ਕਰੀਏ, ਡਟ ਕੇ ਸਾਥ ਦੇਈਏ।
ਬਿਲਕੁਲ ਜੀ। ਸੋ ਡੱਲੇਵਾਲ ਸਾਹਿਬ ਦੀ ਹਾਲਤ ਜਿਹੜੀ ਬੇਸ਼ੱਕ ਜ਼ਿਆਦਾ ਠੀਕ ਨਹੀਂ ਹੈ, ਪਰ ਜਿਵੇਂ ਅਸੀਂ ਗੱਲਬਾਤ ਵੀ ਉਹਨਾਂ ਦੇ ਨਾਲ ਵੀ ਕੀਤੀ ਸੀ ਤਾਂ ਉਹਨਾਂ ਨੇ ਆਪਣੇ ਸਮਰਥਕਾਂ ਨੂੰ ਤੇ ਲੋਕਾਂ ਨੂੰ ਜ਼ਰੂਰ ਇਹ ਗੱਲ ਕੀਤੀ ਹੈ ਵੀ ਸਿਹਤ ਚਾਹੇ ਠੀਕ ਨਹੀਂ ਹੈ, ਪਰ ਮੇਰੇ ਹੌਸਲੇ ਚੜ੍ਹਦੀ ਕਲਾ 'ਚ ਹੈ, ਮੈਂ ਚੜ੍ਹਦੀ ਕਲਾ 'ਚ ਹਾਂ ਤੇ ਲੋਕ ਵੀ ਚੜ੍ਹਦੀ ਕਲਾ 'ਚ ਰਹਿ ਰਹਿਣ ਤੇ ਇਸ ਮੋਰਚੇ ਨੂੰ ਫਤਿਹ ਕਰਕੇ ਮੁੜਾਂਗੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.